ਸਤਿਗੁਰੂ ਬਾਣੀ ਦੇ ਵਿੱਚ ਫਰਮਾਨ ਕਰਦੇ ਆ, ਮਾਏ ਬਾਪ ਕੋ ਬੇਟਾ ਨੀਕਾ, ਸਸੁਰੇ ਚਤੁਰ ਜਵਾਈ, ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਸਾਹਿਬ ਜੀ ਦਾ ਕਥਨ ਹੈ, ਕਹਿੰਦੇ ਮਾਂ ਪਿਓ ਨੂੰ ਪੁੱਤਰ ਬਹੁਤਾ ਪਿਆਰਾ ਹੁੰਦਾ। ਮਾਏ ਬਾਪ ਕੋ ਬੇਟਾ ਨੀਕਾ, ਸਸੁਰੇ ਚਤੁਰ ਜਵਾਈ, ਜੇ ਜਮਾਈ ਲਾਇਕ ਹੋਵੇ ਤੇ ਸਹੁਰੇ ਨੂੰ ਪਿਆਰਾ ਹੁੰਦਾ। ਬਾਲ ਕੰਨਿਆ ਕੋ ਬਾਪ ਪਿਆਰਾ। ਬਾਲ ਕੰਨਿਆ ਹੁੰਦੀ ਜੇ ਬਾਲੜੀ ਧੀ, ਤੇ ਧੀ ਨੂੰ ਕਹਿੰਦੇ ਪਿਓ ਬਹੁਤਾ ਪਿਆਰਾ ਹੁੰਦਾ, ਧੀ ਦਾ ਪਿਤਾ ਨਾਲ ਬਹੁਤਾ ਲਗਾਵ ਹੁੰਦਾ। ਤੇ ਸਾਹਿਬ ਕਹਿੰਦੇ ਨੇ ਭਾਈ ਕੋ ਅਤ ਭਾਈ, ਭਰਾਵਾਂ ਦਾ ਆਪਸ ਦੇ ਵਿੱਚ, ਭਰਾ ਦਾ ਭਰਾ ਨਾਲ ਪਿਆਰ ਹੁੰਦਾ। ਜਿਹੜੇ ਘਰਾਂ ਦੇ ਵਿੱਚ ਭਰਾਵਾਂ ਦਾ ਆਪਸੀ ਪਿਆਰ ਨਹੀਂ ਨਾ ਜੀ, ਉਹ ਘਰਾਂ ਦੇ ਵਿੱਚ ਆਪਸ ਦੇ ਵਿੱਚ ਪਾੜ ਪੈ ਜਾਂਦਾ। ਜਿਨ੍ਹਾਂ ਘਰਾਂ ਦੇ ਵਿੱਚ ਭਰਾਵਾਂ ਦਾ ਪਿਆਰ ਨਹੀਂ ਰਿਹਾ, ਭਰਾਵਾਂ ਦਾ ਥਵਾਕ ਨਹੀਂ ਰਿਹਾ, ਇਤਿਹਾਸ ਗਵਾਹ ਉਹ ਘਰ ਖੇਰੂ ਖੇਰੂ ਹੋ ਗਏ। ਮਹਾਭਾਰਤ ਦਾ ਯੁੱਧ ਭਰਾਵਾਂ ਦੀ ਜੰਗ ਹੋਈ, ਰਮਾਇਣ ਦਾ ਯੁੱਧ ਵਿਭੀਖਣ ਭਰਾ ਦੇ ਖਿਲਾਫ ਹੋਇਆ ਤੇ ਰਾਵਣ ਯੁੱਧ ਹਾਰ ਗਿਆ।